ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਪਵਿੱਤ ਹੋਏ ਸੇ ਜਨਾ ਜਿਨੇ ਹਰ ਧਿਆਇਆ। ਹਰ ਧਿਆਇਆ ਪਵਿੱਤ ਹੋਏ, ਗੁਰਮੁਖ ਜਿਨੀ ਧਿਆਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ, ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੀ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਤਾਰਵੀਂ ਪੌੜੀ ਹੈ ਆਨੰਦ ਸਾਹਿਬ ਦੀ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਪਵਿੱਤ ਦਾ ਅਰਥ ਹੁੰਦਾ ਪਵਿੱਤਰ ਹੋਣਾ, ਪਾਕ ਹੋਣਾ। ਗੁਰੂ ਸ਼ਬਦ ਦਾ ਸਦਕਾ ਜਿਨ੍ਹਾਂ ਬੰਦਿਆਂ ਨੇ ਪਰਮਾਤਮਾ ਦਾ ਨਾਮ ਸਿਮਰਿਆ ਹੈ, ਜਪਿਆ ਹੈ, ਉਹਨਾਂ ਦੇ ਅੰਦਰ ਐਸਾ ਆਨੰਦ ਪੈਦਾ ਹੋਇਆ ਹੈ ਤਾਂ ਹੁਣ ਉਹਨਾਂ ਨੂੰ ਮਾਇਆ ਵਾਲੇ ਰਸਾਂ ਦੀ ਖਿੱਚ ਨਾ ਰਹੀ ਅਤੇ ਉਹ ਸਦਾ ਲਈ ਪਵਿੱਤ ਬਣ ਗਏ ਨੇ, ਪਵਿੱਤਰ ਬਣ ਗਏ ਨੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਜਦੋਂ ਅਵਸਥਾ ਬਣਦੀ ਹੈ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਚੱਲਦਿਆਂ ਹੋਇਆਂ, ਭਾਵੇਂ ਘਰ ਪਰਿਵਾਰ ਦੇ ਵਿੱਚ, ਤਾਂ ਬੱਚੇ ਨੂੰ ਥੋੜ੍ਹਾ ਸਮਝਾਉਣਾ ਪੈਂਦਾ, ਫਿਰ ਥੋੜ੍ਹਾ ਪੂਰੀ ਵੱਟਣੀ ਪੈਂਦੀ ਹੈ, ਝਿੜਕਣਾ ਵੀ ਪੈਂਦਾ, ਚਪੇੜਾਂ ਵੀ ਮਾਰਨੀਆਂ ਪੈਂਦੀਆਂ ਨੇ। ਇਸ ਤਰੀਕੇ ਦੇ ਨਾਲ ਸਤਿਗੁਰੂ ਸਾਡੇ 'ਤੇ ਗੁਰਬਾਣੀ ਦੇ ਅੰਦਰ ਰਹਿਮਤਾਂ ਕਰ ਰਹੇ ਨੇ, ਝਿੜਕ ਵੀ ਮਾਰਦੇ ਨੇ, ਚਪੇੜਾਂ ਵੀ ਮਾਰਦੇ ਨੇ। ਹੁਣ ਸਾਨੂੰ ਕਹਿੰਦੇ ਨੇ ਸਤਿਗੁਰੂ ਕੇ ਪਵਿੱਤਰ, ਬਾਕੀ ਰੱਬ ਦੇ ਪਿਆਰੇ ਜਿਹੜੇ ਨਾਮ ਜਪਦੇ ਨੇ ਉਹਨਾਂ ਦੀ ਅਵਸਥਾ ਕੋਈ ਬਿਆਨ ਨਹੀਂ ਕੀਤੀ ਜਾ ਸਕਦੀ। ਕਿਨਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਤਾਂ ਦੂਜੇ ਪਾਸੇ ਇਸੇ ਹੀ ਸਰੀਰ ਨੂੰ, ਇਸੇ ਮਨੁੱਖ ਨੂੰ ਇਹ ਕਹਿੰਦੇ ਪਏ ਨੇ ਕਿ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ। ਮਿੱਟੀ ਨੂੰ ਤਾਂ ਚੰਦਨ ਦਾ ਲੇਪ ਕਰ ਲਈਏ, ਮਿੱਟੀ ਨੂੰ ਭਾਵੇਂ ਆਪਾਂ ਸੋਨੇ ਦਾ ਸ਼ਿੰਗਾਰ ਕਰ ਲਈਏ, ਮਿੱਟੀ ਤਾਂ ਮਿੱਟੀ ਰਹਿਣੀ ਹੈ। ਮਿੱਟੀ ਕਿਵੇਂ ਪਵਿੱਤਰ ਹੋ ਸਕਦੀ ਹੈ? ਪਰ ਸਤਿਗੁਰੂ ਕਹਿੰਦੇ ਨੇ ਭਾਈ ਅਵਸਥਾ ਹੁੰਦੀ ਹੈ। ਇੱਕ ਮਿੱਟੀ ਹੈ ਪੈਰਾਂ ਦੇ ਵਿੱਚ ਹੈ, ਇੱਕ ਮਿੱਟੀ ਹੈ ਜਿਹੜੀ ਘੁਲ ਮਿਲ ਕੇ ਇੱਕ ਆਕਾਰ ਬਣਾਇਆ ਜਾਂਦਾ, ਚੁੱਲ੍ਹੇ ਚੌਂਕੇ ਦਾ ਸ਼ਿੰਗਾਰ ਬਣ ਜਾਂਦਾ ਘੜਾ। ਇੱਕ ਮਿੱਟੀ ਹੈ ਠਾਕੁਰਾਂ ਬਣਾਏ ਜਾਂਦੇ ਆ, ਮੂਰਤੀਆਂ ਬਣਾਈਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਮਿੱਟੀ ਪਾਈ ਜਾਂਦੀ ਹੈ ਤਾਂ ਉਹ ਭਗਵਾਨ ਦਾ ਰੂਪ ਬਣਦੀਆਂ ਨੇ, ਉਹਨੂੰ ਸਜਦੇ ਹੁੰਦੇ ਨੇ। ਹੈ ਮਿੱਟੀ ਇਹੀ ਹੈ। ਹੁਣ ਸਤਿਗੁਰੂ ਕਹਿੰਦੇ ਤੇਰੀ ਮਿੱਟੀ ਹੈ, ਕਿੰਨਾ ਕਿਹਨੂੰ ਤਰਾਸਿਆ ਹੈ। ਹੁਣ ਜਿਹੜੀ ਮਿੱਟੀ ਹੈ ਉਹਨੂੰ ਛਾਨਣਾ ਪੈਂਦਾ ਅਤੇ ਉਹਨੂੰ ਪਾਣੀ ਪਾਉਣਾ ਪੈਂਦਾ, ਅਨੇਕਾਂ ਤਰੀਕਿਆਂ ਦੇ ਨਾਲ ਉਹਨੂੰ ਮਿੱਟੀ ਨੂੰ ਲਤੜਿਆ ਜਾਂਦਾ ਹੈ। ਹੁਣ ਤਾਂ ਮਸ਼ੀਨਰੀ ਯੁੱਗ ਹੈ, ਮਸ਼ੀਨ ਦੇ ਨਾਲ ਚੱਲਦਾ ਸਭ ਕੁਝ। ਉਹਨੂੰ ਕਾਫੀ ਦਿਨ ਪਾਣੀ ਉਹਦੇ ਵਿੱਚ ਪਾ ਕੇ ਰੱਖਿਆ ਜਾਂਦਾ ਹੈ ਮਿੱਟੀ ਦੇ ਵਿੱਚ, ਫਿਰ ਉਹਨੂੰ ਬਣਤਰ ਬਣਾਉਂਦੇ ਨੇ ਘੁਮਿਆਰ, ਕਦੇ ਉਹਨਾਂ ਨੂੰ ਘੜੇ ਦੀ ਬਣਤਰ ਦਿੱਤੀ ਜਾਂ ਕਿਸੇ ਵੀ ਆਕਾਰ ਦੀ ਦਿੱਤੀ, ਫਿਰ ਜਾ ਕੇ ਉਹ ਚੁੱਲ੍ਹੇ ਚੌਂਕੇ ਦਾ ਸ਼ਿੰਗਾਰ ਬਣਦੀ ਹੈ ਮਿੱਟੀ। ਹੈ ਮਿੱਟੀ ਹੈ। ਸਤਿਗੁਰੂ ਕਹਿੰਦੇ ਸ਼ਿੰਗਾਰ ਤੋਂ ਵੀ ਬਣੇਗਾ, ਪਰ ਕਿਵੇਂ ਸ਼ਿੰਗਾਰੇ ਆਪਣੇ ਆਪ ਨੂੰ? ਹੁਣ ਸਤਿਗੁਰੂ ਇਹ ਮਿੱਟੀ ਹੈ, ਸਤਿਗੁਰੂ ਸਤਿਗੁਰੂ ਕਹਿੰਦੇ ਨੇ ਪਾਣੀ ਹੈ, ਪਾਣੀ ਨੇ ਘੜੇ ਨੂੰ ਬਣਤਰ ਦਿੱਤੀ ਹੈ।
ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ। ਐਗਜੈਂਪਲ ਦਿੱਤੀ ਹੈ ਸਤਿਗੁਰਾਂ ਨੇ ਕਿ ਘੜਾ ਜਿਹੜਾ ਪਹਿਲਾਂ ਪਾਣੀ ਘੜੇ ਨੂੰ ਬਣਾਉਂਦਾ, ਉਹਨੂੰ ਸਾਂਭਦਾ, ਆਕਾਰ ਬਣਾਇਆ ਉਹਦਾ, ਅਤੇ ਫਿਰ ਘੜਾ ਹੀ ਪਾਣੀ ਨੂੰ ਸਾਂਭਦਾ। ਕੁੱਬੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ। ਹੁਣ ਗਿਆਨ ਹੀ ਸਾਨੂੰ ਸਾਂਭਣੇ ਅਤੇ ਫਿਰ ਜਦੋਂ ਅਸੀਂ ਗਿਆਨ ਨੂੰ ਆਪਣੇ ਦਿਲ ਦਿਮਾਗ ਦੇ ਵਿੱਚ ਸਾਂਭਦੇ ਹਾਂ ਤਾਂ ਫਿਰ ਦੁਨੀਆ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਇਹ ਪਵਿੱਤਰ ਹੈ। ਸਾਂਭਣਾ ਪੈਂਦਾ ਜੀ ਗੁਰੂ ਦਾ ਗਿਆਨ। ਸਤਿਗੁਰੂ ਕਹਿੰਦੇ ਨੇ ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਨੇ ਜਾਂ ਜਿਨ੍ਹਾਂ ਜਿਨ੍ਹਾਂ ਨੇ ਹਰੀ ਦਾ ਨਾਮ ਸਿਮਰਿਆ ਹੈ ਉਹ ਸੁੱਧ ਹੋ ਗਏ ਨੇ, ਚੰਗੇ ਆਚਰਣ, ਉੱਚੇ ਆਚਰਣ ਵਾਲੇ ਹੋ ਗਏ ਨੇ। ਉੱਚਾ ਆਚਰਣ ਹੁੰਦਾ ਜ਼ਿੰਦਗੀ ਦਾ, ਜ਼ਿੰਦਗੀ ਦਾ ਇੱਕ ਨੇਮ ਬਣਦਾ। ਸੱਚ ਬੋਲਣਾ, ਸੱਚ ਵੇਖਣਾ, ਸੱਚ ਸੁਣਨਾ, ਜ਼ਿੰਦਗੀ ਦਾ ਇੱਦਾਂ ਦਾ ਨੇਮ ਬਣਦਾ। ਹੁਣ ਸਤਿਗੁਰੂ ਕਹਿੰਦੇ ਨੇ ਜਦੋਂ ਪਵਿੱਤਰ ਹੋਣਾ ਲਾਜ਼ਮੀ ਹੈ। ਕਿੱਦਾਂ ਦੀ ਅਵਸਥਾ ਸਤਿਗੁਰੂ ਦਿੰਦੇ ਨੇ ਸਾਨੂੰ? ਕੱਲਾ ਤੂੰ ਨਹੀਂ ਪਵਿੱਤਰ ਹੋਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗਤ ਸਵਈਆ। ਇਹਨੇ ਬੰਦਗੀ ਕੀਤੀ, ਪਹਿਲਾਂ ਤਾਂ ਆਪਣੇ ਮਾਤਾ ਪਿਤਾ ਨੂੰ ਪਵਿੱਤਰ ਕੀਤਾ, ਕੁਟੰਬ ਸਹਿਤ ਫਿਰ ਆਪਣੇ ਪਰਿਵਾਰ ਨੂੰ ਕੀਤਾ, ਸੰਗਤ ਸਵਈਆ। ਪਰ ਜਿਹਦਾ ਜਿਹਦਾ ਵੀ ਇਹਦੇ ਨਾਲ ਮਿਲਾਪ ਬਣਦਾ ਜਾਂਦਾ ਹੈ, ਸੰਜੋਗ ਬਣਦਾ ਜਾਂਦਾ ਹੈ ਕਿ ਕੋਈ ਇਹਦਾ ਮਿੱਤਰ ਪਿਆਰਾ ਹੈ, ਜਿੱਥੇ ਤੱਕ ਸੰਬੰਧ ਬਣਿਆ ਕਿਰਤਕਾਰ ਕਰਕੇ ਬਣਿਆ, ਦੁਨੀਆ ਦੇ ਰਿਸ਼ਤਿਆਂ ਕਰਕੇ ਬਣਿਆ, ਜਿੱਥੇ ਤੱਕ ਬਣਦਾ ਜਾਂਦਾ ਉੱਥੇ ਤੱਕ ਇਹਦੀ ਮਹਿਕ ਜਾਂਦੀ ਹੈ, ਉੱਥੇ ਤੱਕ ਇਹਦੀ ਰੰਗਤ ਜਾਂਦੀ ਹੈ। ਮਹਿਕ ਕਿਹਨੇ ਦਿੱਤੀ ਹੈ, ਰੰਗਤ ਕਿਹਨੇ ਦਿੱਤੀ ਹੈ? ਗੁਰੂ ਨੇ ਦਿੱਤੀ ਹੈ। ਪਵਿੱਤਰਤਾ ਗੁਰੂ ਦੇ ਵਚਨਾਂ, ਗੁਰੂ ਦੇ ਸ਼ਬਦਾਂ ਦੇ ਨਾਲ ਹੋਇਆ। ਹੁਣ ਜਦੋਂ ਪਵਿੱਤਰ ਹੋ ਗਿਆ, ਸਤਿਗੁਰੂ ਕਹਿੰਦੇ ਇਹਦੇ ਜ਼ਰੀਏ ਸਾਰੇ ਤਰਦੇ ਪਏ ਨੇ। ਆਪ ਮੁਕਤ ਮੁਕਤ ਕਰੈ ਸੰਸਾਰ। ਆਪ ਮੁਕਤ ਹੋਇਆ, ਹੁਣ ਦੂਜਿਆਂ ਨੂੰ ਵੀ ਮੁਕਤ ਕਰਦਾ। ਇਹ ਮੁਕਤ ਕਰੇ ਭਾਵੇਂ ਨਾ ਕਰੇ, ਇਹਦਾ ਸੰਗ ਵੀ ਸਤਿਗੁਰੂ ਕਹਿੰਦੇ ਨੇ ਇੱਦਾਂ ਦਾ ਬਣ ਜਾਂਦਾ, ਇਹਦਾ ਸੰਗ ਵੀ ਮੁਕਤ ਕਰ ਦਿੰਦਾ। ਕਿਸੇ ਨੂੰ ਵੇਖ ਕੇ ਕਿਸੇ ਦੀ ਜ਼ਿੰਦਗੀ ਸਾਡੇ 'ਤੇ ਪ੍ਰਭਾਵਿਤ ਹੁੰਦੀ ਹੈ। ਉਹਦਾ ਬੋਲਣਾ, ਉਹਦਾ ਚੱਲਣਾ, ਹਰ ਇੱਕ ਚੀਜ਼ ਉਹਦਾ ਜ਼ਿੰਦਗੀ ਦੀ ਪਹਿਲੂ ਜਿਤਨੇ ਵੀ ਨੇ ਸਾਡੇ 'ਤੇ ਪ੍ਰਭਾਵਿਤ ਕਰਦੇ ਨੇ। ਹੁਣ ਜਿਤਨੇ ਸੰਤ ਮਹਾਂਪੁਰਸ਼ ਨੇ ਬੰਦਗੀ ਕੀਤੀ ਜਿਨ੍ਹਾਂ ਨੇ, ਉਹਨਾਂ ਦੀ ਜ਼ਿੰਦਗੀ ਜਿਉਣ ਨੂੰ ਤਾਂ ਦਿਲ ਕਰਦਾ, ਹਰ ਕੋਈ ਚਾਹੁੰਦਾ ਕਿ ਇੱਦਾਂ ਜ਼ਿੰਦਗੀ ਬਤੀਤ ਹੋਵੇ, ਪਰ ਉੱਦਾਂ ਜ਼ਿੰਦਗੀ ਬਸਰ ਕਰਨੀ, ਜਿਉਣੀ ਬੜਾ ਮੁਸ਼ਕਲ ਹੈ।
ਪ੍ਰਭਾਵਿਤ ਤਾਂ ਹੋ ਜਾਂਦਾ ਹਰ ਕੋਈ, ਪਰ ਉਹ ਕਹਿੰਦੇ ਨੇ ਖੰਨਿਓ ਤਿੱਖੀ ਬਾਲੋਂ ਨਿੱਕੀ, ਖੰਡਿਓ ਤਿੱਖੀ ਹੈ ਬਾਲੋਂ ਨਿੱਕੀ ਹੈ, ਬਾਲ ਤੋਂ ਬਰੀਕ ਹੈ ਅਤੇ ਖੰਡਿਓ ਤਿੱਖੀ ਹੈ। ਏਤ ਮਾਰਗ ਜਾਣਾ, ਇਸ ਰਸਤੇ ਤੇ ਉਹਨਾਂ ਨੇ ਚੱਲੇ ਹੈ। ਖੰਡੇ ਨਾਲੋਂ ਤਲਵਾਰ ਨਾਲੋਂ ਅੱਤ ਦੀ ਤਿੱਖੀ ਹੈ ਅਤੇ ਬਰੀਕ ਕਿੰਨੀ ਹੈ, ਬਾਲ ਜਿੰਨੀ ਹੈ। ਹੁਣ ਉਹਦੇ ਉੱਤੇ ਤੁਰਨਾ ਕਿਵੇਂ ਤੁਰਿਆ ਜਾ ਸਕਦਾ ਹੈ? ਕਹਿੰਦੇ ਇੱਦਾਂ ਦਾ ਤੁਰਨਾ ਹੈ ਜਿਹੜਾ ਗੁਰੂ ਦੇ ਮਾਰਗ ਤੇ ਚੱਲਦਾ ਹੈ। ਕਿਉਂਕਿ ਇਨਸਾਨ ਬਾਹਰ ਦਾ ਤਾਂ ਲੱਖਾਂ ਯਤਨ ਕਰ ਲਏਗਾ ਕਿ ਆਹ ਵੀ ਮੇਰਾ ਦੁਸ਼ਮਣ ਹੈ, ਆਹ ਵੀ ਮੇਰਾ ਦੁਸ਼ਮਣ ਹੈ, ਪਰ ਜਿਹੜਾ ਹੁਣ ਅੰਦਰ ਦੇ ਦੁਸ਼ਮਣ ਬਣੇ ਨੇ ਉਹ ਕਿਹਨੂੰ ਦੱਸੇ ਜਾ ਕੇ? ਇਹ ਗੁਰੂ ਤੋਂ ਬਿਨਾਂ ਇਹਨਾਂ ਦਾ ਇਲਾਜ ਹੈ ਨਹੀਂ ਹੈ, ਗੁਰੂ ਦੇ ਕੋਲ ਆਉਂਦਾ ਨਹੀਂ ਹੈ। ਜਦੋਂ ਤੱਕ ਆਪਣੀ ਮੈਂ ਨੂੰ ਨਹੀਂ ਮਾਰਦਾ ਉਦੋਂ ਤੱਕ ਇਹਦਾ ਇਲਾਜ ਨਹੀਂ ਹੈ। ਕਿਉਂਕਿ ਜਦੋਂ ਡਾਕਟਰ ਦੇ ਕੋਲ ਜਾਂਦੇ ਹਾਂ, ਭਾਵੇਂ ਸਾਨੂੰ ਬੁਖਾਰ ਚੜ੍ਹਿਆ, ਭਾਵੇਂ ਪੇਨ ਹੁੰਦਾ, ਸਿਰ ਪੇਨ ਹੁੰਦਾ ਜਾਂ ਪੇਟ ਦੇ ਵਿੱਚ ਪੇਨ ਹੋ ਰਿਹਾ, ਤਾਂ ਉਹਨਾਂ ਨੇ ਕਹਿਣਾ ਭਈ ਆਹ ਚੀਜ਼ ਨਹੀਂ ਖਾਣੀ, ਇੱਦਾਂ ਦਾ ਪਰਹੇਜ਼ ਕਰਨਾ। ਜੇ ਪਰਹੇਜ਼ ਕੀਤਾ ਤਾਂ ਲਾਜ਼ਮੀ ਹੈ ਕਿ ਸਾਡਾ ਜੋ ਵੀ ਸਾਨੂੰ ਰੋਗ ਹੈ ਉਹਦਾ ਦੂਰ ਹੋ ਜਾਏਗਾ। ਹੁਣ ਜੇ ਅਸੀਂ ਮੈਡੀਸਨ ਵੀ ਲੈ ਰਹੇ ਹਾਂ, ਪਰਹੇਜ਼ ਨਹੀਂ ਕੋਈ ਕਰਦੇ, ਤਾਂ ਕੋਈ ਫਾਇਦਾ ਨਹੀਂ ਉਸ ਮੈਡੀਸਨ ਲਈ ਦਾ। ਪਰਹੇਜ਼ ਜ਼ਰੂਰੀ ਹੈ। ਤਾਂ ਹੁਣ ਸਤਿਗੁਰਾਂ ਦੀ ਬਾਣੀ ਸਾਨੂੰ ਪਰਹੇਜ਼ ਦੇ ਰਹੀ ਹੈ ਅਤੇ ਤੂੰ ਰਸਤੇ 'ਤੇ ਚੱਲ ਰਿਹਾ, ਪਰਹੇਜ਼ ਤੇਰੇ ਕੋਲ ਹੈ ਨਹੀਂ, ਤੇਰੇ ਮਾੜੇ ਵਿਚਾਰ ਉੱਦਾਂ ਦੇ ਨੇ, ਮਾੜੇ ਕਰਮ ਤੇਰੇ ਉੱਦਾਂ ਦੇ ਨੇ, ਅਤੇ ਗੁਰੂ ਦੀ ਬਾਣੀ ਸੁਣਦਾ ਵੀ ਪਿਆ, ਦੁਆਰੇ 'ਤੇ ਆ ਵੀ ਰਹੇ ਆ, ਪਰ ਪਰਹੇਜ਼ ਨਹੀਂ, ਕੀ ਫਾਇਦਾ ਲੱਗਿਆ ਪਰਹੇਜ਼ ਨਾ ਕੀਤਾ। ਮਤਲਬ ਸ਼ੂਗਰ ਦੀ ਇਹਨੂੰ ਬਿਮਾਰੀ ਹੈ, ਦਵਾਈ ਲੈ ਰਿਹਾ ਕਿ ਮੈਂ ਤਾਂ ਦਵਾਈ ਖਾ ਰਿਹਾ, ਮਿੱਠੇ ਦਾ ਬਿਲਕੁਲ ਵੀ ਪਰਹੇਜ਼ ਨਹੀਂ ਕੀਤਾ, ਕਿਵੇਂ ਠੀਕ ਹੋਵੇਗਾ? ਭਾਵੇਂ ਜਿਹੜੀ ਮਰਜ਼ੀ ਬਿਮਾਰੀ ਹੈ, ਪਰਹੇਜ਼ ਜ਼ਰੂਰੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਇਨਸਾਨ ਦੀ ਬਦਕਿਸਮਤੀ ਇਹ ਹੁੰਦੀ ਹੈ ਕਿ ਗੁਰੂ ਦੇ ਕੋਲ ਆਇਆ, ਦਾਨ ਪੁੰਨ ਕੀਤਾ, ਗੁਰੂ ਦੇ ਦੱਸੇ ਮਾਰਗ 'ਤੇ ਚੱਲਿਆ, ਪਰ ਇਹਨੇ ਪਰਹੇਜ਼ ਨਾ ਕੀਤਾ ਜੋ ਗੁਰੂ ਕਹਿੰਦੇ ਨੇ ਪਰਹੇਜ਼ ਇੱਦਾਂ ਕਰਨਾ ਹੈ। ਹੁਣ ਸਤਿਗੁਰਾਂ ਨੇ ਕਿੱਡੀ ਵੱਡੀ ਪਦਵੀ ਦੇ ਰਹੇ ਨੇ, ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਇ, ਧੰਨ ਸੋ ਪਿਤਾ ਧੰਨ ਸੋ। ਸਤਿਗੁਰੂ ਕਹਿੰਦੇ ਨੇ ਧੰਨ ਨੇ ਤੇਰੇ ਮਾਤਾ ਪਿਤਾ ਜਿਨ੍ਹਾਂ ਨੇ ਤੈਨੂੰ ਜਣਿਆ, ਮਤਲਬ ਜਿਨ੍ਹਾਂ ਦੇ ਜ਼ਰੀਏ ਤੂੰ ਦੁਨੀਆ 'ਤੇ ਆਇਆ। ਸਭ ਤੋਂ ਪਹਿਲਾਂ ਕਿਹੜੇ ਪਵਿੱਤਰ ਕਰੇਗਾ? ਮਾਂ ਬਾਪ ਨੂੰ। ਪਰਿਵਾਰ, ਮਤਲਬ ਇਹ ਤਾਕਤ ਗੁਰੂ ਨੇ ਤੈਨੂੰ ਦਿੱਤੀ ਹੈ। ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਹੁਣ ਸਤਿਗੁਰਾਂ ਨੇ ਇੱਥੇ ਇਹ ਨਹੀਂ ਆਖਿਆ ਕਿ ਤੂੰ ਇਕੱਲਾ ਸੁਣਨਾ ਹੈ, ਕਿ ਤੂੰ ਕਹਿਣਾ ਹੈ। ਹੁਣ ਬਾਣੀ ਹੈ ਤੇ ਜੇ ਤੈਨੂੰ ਬਾਣੀ ਨਹੀਂ ਆਉਂਦੀ ਸੁਣ ਲੈ, ਜੇ ਨਹੀਂ ਵੀ ਸਮਝ ਆਉਂਦੀ ਤਾਂ ਇੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਡੀ ਝੋਲੀ ਦੇ ਵਿੱਚ ਮੂਲ ਮੰਤਰ ਪਾਇਆ ਹੈ, ਗੁਰ ਮੰਤਰ ਪਾਇਆ ਹੈ, ਜਿਹੜਾ ਮਰਜ਼ੀ ਜਪ ਸਕਦੇ ਹਾਂ।
ਹੁਣ ਇੱਥੇ ਕੋਈ ਕਿਸੇ ਤਰੀਕੇ ਦਾ ਸਾਡੇ ਹਿਸਾਬ ਦੇ ਨਾਲ ਕਿ ਨਹੀਂ ਆਉਂਦਾ, ਮੂਲ ਮੰਤਰ ਤਾਂ ਗੁਰਮੰਤਰ ਕਰਦਾ ਹੈ। ਉਹ ਤੋਂ ਬਾਅਦ ਫਿਰ ਕਰਮ ਨੇ, ਚੰਗੇ ਕਰਮ ਕਰ, ਚੰਗੀ ਸੋਚ ਵਿਚਾਰ ਰੱਖ। ਇਹਨੂੰ ਕਹਿੰਦੇ ਨੇ ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਕਹਿੰਦੇ ਆ, ਸੁਣਦੇ ਆ, ਕਹਿੰਦੇ ਫਿਰ ਗੁਰੂ ਦਾ ਆਦੇਸ਼, ਗੁਰੂ ਦੀ ਰਹਿਮਤ ਸਾਡੇ ਮਨ ਦੇ ਵਿੱਚ ਵਸਦੀ ਹੈ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਸੇ ਦਾ ਭਾਵ ਉਹੀ ਬੰਦੇ, ਉਹੀ ਬੰਦੇ ਪਵਿੱਤਰ ਨੇ ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਆਏ ਨੇ ਅਤੇ ਗੁਰੂ ਦਾ ਨਾਮ, ਗੁਰੂ ਦਾ ਪਰਮਾਤਮਾ ਦਾ ਨਾਮ ਹਰ ਹਰ ਧਿਆਇਆ, ਜਿਨ੍ਹਾਂ ਨੇ ਰੱਬ ਦੀ ਬੰਦਗੀ ਕੀਤੀ ਹੈ ਅਤੇ ਆਪਣੇ ਆਚਰਣ ਨੂੰ ਸ਼ੁੱਧ ਕੀਤਾ ਹੈ। ਆਚਰਣ ਦਾ ਬਾਕੀ ਸਭ ਕੁਝ ਇਨਸਾਨ ਦਾ ਜਿਹੜਾ ਹੈ, ਸਤਿਗੁਰੂ ਕਹਿੰਦੇ ਨੇ ਬਾਅਦ ਦੇ ਵਿੱਚ ਕੰਟਰੋਲ ਕਰ, ਪਰ ਤੇਰਾ ਆਚਰਣ ਜਿਹੜਾ ਨਾ ਉਹ ਜ਼ਰੂਰੀ ਹੈ। ਘੱਟ ਖਾ ਲੈ, ਘੱਟ ਬੋਲ ਲੈ, ਘੱਟ ਜਪ ਲੈ, ਘੱਟ ਬੰਦਗੀ ਕਰ ਲੈ, ਪਰ ਆਚਰਣ ਤੇਰਾ ਸ਼ੁੱਧ ਹੋਣਾ ਬੜਾ ਜ਼ਰੂਰੀ ਹੈ। ਇੱਥੇ ਵੀ ਸਤਿਗੁਰੂ ਖਿਨ ਮਾਤਰ ਨਹੀਂ ਕਹਿੰਦੇ ਕਿ ਤੂੰ ਇੱਥੇ ਖਿਨ ਮਾਤਰ ਵੀ ਅਣਗਹਿਲੀ ਨਹੀਂ ਕਰਨੀ, ਕਿਉਂਕਿ ਤੇਰੇ ਦੇ ਅੰਦਰ ਤਾਕਤ ਇਤਨੀ ਆਵੇਗੀ ਕਿ ਤੂੰ ਦੂਜਿਆਂ ਨੂੰ ਫਿਰ ਮੁਕਤ ਕਰੇਗਾ, ਦੂਜਿਆਂ ਦੇ ਜਨਮ ਸੁਹੇਲੇ ਕਰੇਗਾ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਦੀ ਬੰਦਗੀ ਕਰ, ਬੰਦਗੀ ਦੇ ਵਿੱਚ ਆਨੰਦ ਹੈ, ਬੰਦਗੀ ਦੇ ਵਿੱਚ ਸਕੂਨ ਹੈ, ਬੰਦਗੀ ਦੇ ਵਿੱਚ ਕਰਮ ਨਿਵਾਜੀ ਹੈ, ਬੰਦਗੀ ਦੇ ਵਿੱਚ ਹੀ ਵਾਰੇ ਨਿਆਰੇ ਨੇ। ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਹਾਂ, ਉਦੋਂ ਸਤਿਗੁਰਾਂ ਦੀਆਂ ਰਹਿਮਤਾਂ ਵਰਸਦੀਆਂ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।